Punjabi film ਮੁੰਡਾ ਰੌਕ ਸਟਾਰ ਦੀ ਸਟਾਰ ਕਾਸਟ ਅੱਜ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਈ। ਅਦਾਕਾਰ ਯੁਵਰਾਜ ਹੰਸ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਦੀ ਫਿਲਮ ਦੀ ਕਾਮਯਾਬੀ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ। ਫਿਲਮ ਬਾਰਾਂ ਜਨਵਰੀ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਫਿਲਮ ਬਾਰੇ ਕੀ ਕੁਝ ਕਿਹਾ ਉਹਨਾਂ, ਆਓ ਸੁਣਦੇ ਹਾਂ।
ਦਰਬਾਰ ਸਾਹਿਬ ਜੀ ਅ, ਹਮੇਸ਼ਾ ਹੀ ਆਈਦਾ, ਅਮ, ਇੱਥੋਂ ਆਸ਼ੀਰਵਾਦ ਲੈਣਾ, ਇੱਥੇ ਮੱਥਾ ਟੇਕਣਾ ਇੱਕ ਆਪਣੇ ਆਪ 'ਚ ਸਕੂਨ ਹੈ ਜੀ। ਸੋ ਅ, ਮੈਂ ਅ, ਅਸੀਂ ਸਾਰਿਆਂ ਨੇ ਇੱਕ, ਅ, ਪਹਿਲਾਂ ਹੀ ਸੋਚਿਆ ਸੀ ਕਿ ਦਰਬਾਰ ਸਾਹਿਬ ਜ਼ਰੂਰ ਜਾਣਾ, ਜਿੱਦਾਂ ਹਮੇਸ਼ਾ ਜਾਂਦੇ ਹਾਂ, ਔਰ ਫਿਲਮ ਲਈ ਆਏ ਸੀ ਅੱਜ ਅ, ਅੰਮ੍ਰਿਤਸਰ ਸ਼ਹਿਰ 'ਚ। ਅ, ਬੜਾ ਵਧੀਆ ਤਰੀਕੇ ਨਾਲ ਹਮੇਸ਼ਾ ਜਿਵੇਂ ਪਿਆਰ ਮਿਲਦਾ ਹੀ ਆ, ਅ, ਜਿਵੇਂ ਤੁਹਾਡੀ ਹੋਸਪਿਟੈਲਿਟੀ ਆ, ਪਿਆਰ ਆ, ਨਿੱਘਪੁਣ ਆ, ਉਹ ਅ, ਸਾਰਾ ਦੇਖਿਆ ਜੀ। ਫਿਲਮ, ਬਾਕੀ ਫਿਲਮ ਦੀ ਗੱਲ ਕੀਤੀ ਜਾਵੇ ਤਾਂ ਬਾਰਾਂ ਤਰੀਕ ਨੂੰ ਆ ਰਹੀ ਆ, ਬਾਰਾਂ ਜਨਵਰੀ ਨੂੰ, ਮੁੰਡਾ ਰੌਕ ਸਟਾਰ। ਇੱਕ ਆਰਟਿਸਟ ਦੀ ਕਹਾਣੀ ਆ, ਉਹਨੂੰ ਕੀ ਤਕਲੀਫਾਂ, ਉਹਦੀ ਲਾਈਫ 'ਚ ਕੀ ਸਟਰਗਲਸ ਹੁੰਦੇ ਆ, ਕਿਵੇਂ ਆਪਣਾ ਮੁਕਾਮ ਅ, ਪਾ ਪਾਉਂਦਾ, ਨਹੀਂ ਪਾ ਪਾਉਂਦਾ, ਬਸ ਉਹਦੀ ਸਟੋਰੀ ਆ ਜੀ ਇਹ।
ਕਿਸ ਤਰੀਕੇ ਦਾ ਕਿਰਦਾਰ ਬਣਾ ਨਿਭਾਇਆ?
ਮੇਰਾ ਉਹੀ ਹੈ ਜੀ, ਅਪਕਮਿੰਗ ਸਿੰਗਰ, ਜਿੱਦਾਂ ਅਪਕਮਿੰਗ ਨਹੀਂ, ਬਡਿੰਗ ਸਿੰਗਰ ਆ, ਅ, ਉਹਨੂੰ ਸ਼ੌਂਕ ਆ ਗਾਉਣ ਦਾ, ਪੈਸ਼ਨ ਆ, ਬਟ ਕੋਈ ਰਾਹ ਨਹੀਂ ਮਿਲਦਾ, ਜ਼ਰੀਆ ਨਹੀਂ ਮਿਲਦਾ। ਬਟ ਜਦੋਂ ਜ਼ਰੀਆ ਮਿਲਦਾ, ਰਾਹ ਮਿਲਦਾ, ਉਦੋਂ ਫਿਰ ਮੁਸ਼ਕਿਲਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਉਹ ਮੁਸ਼ਕਿਲਾਂ ਨੂੰ ਪਾਰ ਕਰ ਪਾਉਂਦਾ, ਨਹੀਂ ਕਰ ਪਾਉਂਦਾ, ਉਹਦੀ ਸਟਰਗਲ ਦੀ ਕਹਾਣੀ ਹੈ ਜੀ ਸਾਰੀ।
ਕੀ ਅਰਦਾਸ ਬੇਨਤੀ ਕੀਤੀ ਹੈ?
ਬਸ ਜੀ, ਅਰਦਾਸ ਤਾਂ ਸੁੱਖ ਸ਼ਾਂਤੀ ਦੀ ਹਮੇਸ਼ਾ ਉਹੀ ਹੁੰਦੀ ਆ, ਅ, ਘਰਦਿਆਂ ਦੀ, ਸਾਰਿਆਂ ਦੀ ਇਹੀ ਆ। ਬਸ ਮੈਂ ਹਮੇਸ਼ਾ ਹੋਰ ਕੁਝ ਨਹੀਂ ਮੰਗਦਾ ਇੱਥੇ ਆ ਕੇ, ਇਹੀ ਮੰਗਦਾ ਕਿ ਬਾਬਾ ਜੀ ਜ਼ਿੰਦਗੀ 'ਚ, ਲਾਈਫ 'ਚ ਸੁੱਖ ਸ਼ਾਂਤੀ ਰਵੇ, ਬਸ ਹੋਰ ਕੁਛ।
ਸਰੋਤੇ ਆਪਣਾ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਰੋਤਿਆਂ ਨੂੰ ਇਹੀ ਜੀ, ਬਾਰਾਂ ਤਰੀਕ ਨੂੰ ਫਿਲਮ ਆ ਰਹੀ ਆ ਮੁੰਡਾ ਰੌਕਸਟਾਰ। ਤੁਸੀਂ ਹਮੇਸ਼ਾ ਬਹੁਤ ਪਿਆਰ ਦਿੰਦੇ ਹੋ ਹਰ ਫਿਲਮ ਨੂੰ, ਹਰ ਗਾਣੇ ਨੂੰ, ਤੇ ਆਪਣੇ ਬੱਚਿਆਂ ਵਾਂਗੂ ਸਮਝਦੇ ਹੋ, ਆਪਣੇ ਭਰਾਵਾਂ ਵਾਂਗੂ ਸਮਝਦੇ ਹੋ, ਸੋ ਉੱਦਾਂ ਹੀ ਪਿਆਰ ਦਿੰਦੇ ਰਹੋ। ਅ, ਇੱਕ ਵਾਰੀ ਫਿਰ ਬੇਨਤੀ ਆ, ਬਾਰਾਂ ਤਰੀਕ ਨੂੰ ਆ ਰਹੀ ਆ ਮੁੰਡਾ ਰੌਕਸਟਾਰ, ਬਾਰਾਂ ਜਨਵਰੀ ਨੂੰ ਲੋਹੜੀ ਦਾ ਜਸ਼ਨ ਇਕੱਠੇ ਮਨਾਵਾਂਗੇ, ਆਓ ਸਾਡੇ ਨਾਲ।
ਵਰਲਡ ਵਾਈਡ ਰਿਲੀਜ਼ ਹੋ ਰਹੀ ਹੈ?
ਜੀ, world wide world wide release ਹੋ ਰਹੀ।